ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਸਰਦੀਆਂ ਵਾਲੇ ਕੱਪੜੇ ਫੋਲਡ ਕਰ ਰਹੀ ਸੀ ਤੇ ਮੈਂ ਸੋਚਿਆ ਕਿ ਦੁਬਾਰਾ ਤੋਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਪਹਿਲਾਂ ਵੀ ਮੈਂ ਵੀਡੀਓ ਤੁਹਾਡੇ ਨਾਲ ਕੱਪੜਿਆਂ ਨੂੰ ਫੋਲਡ ਕਰਨ ਦੀ ਸਰਦੀਆਂ ਵਾਲਿਆਂ ਨੂੰ ਵੀਡੀਓ ਸ਼ੇਅਰ ਕਰ ਚੁੱਕੀ ਹਾਂ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਆਪਣੇ ਵਿਊ ਬਹੁਤ ਡਾਊਨ ਨੇ ਤੇ ਆਪਣਾ ਵਾਚ ਟਾਈਮ ਬਹੁਤ ਘੱਟ ਆ। ਜਿਹੜੇ ਭੈਣ ਭਰਾ YouTube ਤੇ ਆਏ ਹੋਏ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਚਾਰ ਹਜ਼ਾਰ ਵਾਚ ਟਾਈਮ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਪੂਰਾ ਕਰਨਾ ਹੁੰਦਾ, ਤੇ ਆਪਣਾ ਵਾਚ ਟਾਈਮ ਬਹੁਤ ਘੱਟ ਆ, ਤੇ ਪਲੀਜ਼ ਮੈਨੂੰ ਤੁਹਾਡੇ ਸਪੋਰਟ ਦੀ ਲੋੜ ਆ। ਤੇ ਆਪਾਂ ਫਿਰ ਦੁਬਾਰਾ ਤੋਂ ਸਰਦੀਆਂ ਵਾਲੇ ਕੱਪੜਿਆਂ ਦੇ ਨਵੀਂ ਟ੍ਰਿਕ ਲੈ ਕੇ ਆਏ ਆ ਤੁਹਾਡੇ ਲਈ, ਕਿਸ ਤਰ੍ਹਾਂ ਆਪਾਂ ਸਰਦੀ ਵਾਲੇ ਕੱਪੜੇ ਫੋਲਡ ਕਰਨੇ ਆ। ਤੇ ਮੈਂ ਇੱਥੇ ਘਰ ਵਾਲੇ ਕੱਪੜੇ ਆ ਜਿਹੜੇ ਫੋਲਡ ਕਰ ਰਹੀ ਸੀ ਸਰਦੀਆਂ ਵਾਲੇ, ਤੇ ਮੈਂ ਸੋਚਿਆ ਚਲੋ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਤੇ ਇੱਥੇ ਆਪਾਂ ਨੇ ਸਰਦੀਆਂ ਵਾਲਾ ਸੂਟ ਲਿਆ, ਸਟੋਲ ਵਾਲਾ। ਸਟੋਲ ਵਾਲੇ ਸੂਟ ਵਿੱਚ ਆਪਾਂ ਕਿਸ ਤਰ੍ਹਾਂ ਤਿੰਨੇ ਚੀਜ਼ਾਂ ਨੂੰ ਇਕੱਠੀਆਂ ਫੋਲਡ ਕਰਕੇ ਰੱਖ ਸਕਦੇ ਹਾਂ। ਤੇ ਕਈ ਵਾਰ ਆਪਣੀ ਕੋਈ ਚੀਜ਼ ਲੱਭਦੀ ਨਹੀਂ, ਜਿੱਦਾਂ ਕਮੀਜ਼ ਕਿਤੇ ਪਿਆ ਹੁੰਦਾ ਤੇ ਆਪਣਾ ਸਟੋਲ ਕਿਤੇ ਹੁੰਦਾ, ਤੇ ਆਪਾਂ ਤਿੰਨੇ ਹੀ ਚੀਜ਼ਾਂ ਆਪਾਂ ਇੱਕ ਜਗ੍ਹਾ ਦੇ ਉੱਤੇ ਇਕੱਠੀਆਂ ਫੋਲਡ ਕਰਕੇ ਰੱਖ ਸਕਦੇ ਹਾਂ। ਇੱਥੇ ਸਟੋਲ ਨੂੰ ਮੈਂ ਵਿਚਕਾਰ ਤੋਂ ਫੋਲਡ ਕਰ ਲਿਆ ਏ ਤੇ ਇੱਕ ਗਿੱਠ ਦੀ ਜਗ੍ਹਾ ਛੱਡ ਕੇ ਆਪਾਂ ਅੰਦਰ ਨੂੰ ਫੋਲਡ ਕਰ ਲੈਣਾ ਇਹਨਾਂ ਨੂੰ, ਤੇ ਨਾਲ ਹੀ ਆਪਾਂ ਇਹਨੂੰ ਸਾਈਡਾਂ ਤੋਂ ਫੋਲਡ ਕਰ ਲੈਣਾ। ਤੇ ਸਲਵਾਰ ਕਮੀਜ਼ ਦੀ ਆਪਾਂ ਤੈਅ ਲਗਾ ਲੈਣੀ ਆ, ਤੇ ਇਹਨੂੰ ਆਪਾਂ ਵਿਚਕਾਰ ਰੱਖ ਕੇ ਸਾਈਡਾਂ ਤੋਂ ਫੋਲਡ ਕਰਕੇ ਤੇ ਜਿਹੜੀ ਇਹਦੇ ਵਿੱਚ ਪਾਕਟ ਬਣ ਜਾਏਗੀ ਉਹਦੇ ਵਿੱਚੋਂ ਆਪਾਂ ਇਹਨੂੰ ਇਨਸਰਟ ਕਰ ਦੇਣਾ ਹੈ। ਇਸ ਤਰੀਕੇ ਨਾਲ ਜੇ ਕੱਪੜੇ ਤੁਸੀਂ ਪੈਕ ਕਰਕੇ ਕਿਤੇ ਵੀ ਜਾਂਦੇ ਹੋ ਤਾਂ ਬਹੁਤ ਹੀ ਘੱਟ ਸਪੇਸ ਘੇਰਦਾ ਇਹ, ਤੇ ਅਲਮਾਰੀ ਵਿੱਚ ਵੀ ਬਹੁਤ ਹੀ ਘੱਟ ਸਪੇਸ ਦੇ ਵਿੱਚ ਰੱਖੀ ਜਾ ਸਕਦੀ ਹੈ ਆਪਣੀ ਸਾਰੇ ਕੱਪੜੇ। ਆਪਾਂ ਇਸ ਤਰ੍ਹਾਂ ਜੇ ਤੈਅ ਲਗਾ ਕੇ ਰੱਖਾਂਗੇ। ਕਈ ਵਾਰ ਆਪਾਂ ਇੱਕ ਕੱਪੜਾ ਅਲਮਾਰੀ ਚੋਂ ਕੱਢਣਾ ਹੁੰਦਾ ਤੇ ਬਾਕੀ ਕੱਪੜੇ ਵੀ ਨਾਲ ਹੀ ਨਿਕਲ ਜਾਂਦੇ ਆ, ਤੇ ਜੇਕਰ ਆਪਾਂ ਇਸ ਤਰ੍ਹਾਂ ਆਪਾਂ ਤਿੰਨੇ ਚੀਜ਼ਾਂ ਨੂੰ ਇਕੱਠੀਆਂ ਫੋਲਡ ਕਰਕੇ ਰੱਖਾਂਗੇ ਤਾਂ ਆਪਾਂ ਨੂੰ ਲੱਭਣ ਵਿੱਚ ਜ਼ਿਆਦਾ ਮੁਸ਼ਕਿਲ ਨਹੀਂ ਆਏਗੀ। ਆਰਾਮ ਨਾਲ ਆਪਾਂ ਆਪਣਾ ਸੂਟ ਦਾ ਪੇਅਰ ਕੱਢ ਸਕਦੇ ਹਾਂ ਪੂਰੇ ਦਾ। ਇਸੇ ਪ੍ਰਕਾਰ ਆਪਣੇ ਸ਼ਾਲ ਹੁੰਦੇ ਨੇ, ਸ਼ਾਲ ਦੀ ਵੀ ਮੈਂ ਤੁਹਾਨੂੰ ਵਧੀਆ ਟ੍ਰਿਕ ਦੱਸਾਂਗੀ ਜਿਹਦੇ ਨਾਲ ਤੁਸੀਂ ਆਪਣਾ ਸ਼ਾਲ ਆ ਬਹੁਤ ਵਧੀਆ ਤੈਅ ਮਾਰ ਕੇ ਰੱਖ ਸਕਦੇ ਹੋ। ਤੇ ਉਸੇ ਪ੍ਰਕਾਰ ਆਪਾਂ ਸਟੋਲ ਦੀ ਤਰ੍ਹਾਂ ਸ਼ਾਲ ਨੂੰ ਵੀ ਵਿਚਕਾਰੋਂ ਫੋਲਡ ਕਰਕੇ ਆਪਾਂ ਸਾਈਡਾਂ ਤੋਂ ਇਹਨਾਂ ਨੂੰ ਫੋਲਡ ਕਰ ਲਵਾਂਗੇ। ਕੱਪੜਿਆਂ ਵਿੱਚ ਇਸ ਤਰ੍ਹਾਂ ਵਲ ਬਿਲਕੁਲ ਨਹੀਂ ਪੈਣਗੇ। ਪਸ਼ਮੀਨੇ ਦੇ ਸ਼ਾਲ ਹੁੰਦੇ ਆ ਜਾਂ ਸੂਟ ਹੁੰਦੇ ਆ ਗਰਮ, ਆਪਾਂ ਇਸੇ ਪ੍ਰਕਾਰ ਉਹਨਾਂ ਨੂੰ ਫੋਲਡ ਕਰਕੇ ਰੱਖ ਸਕਦੇ ਹਾਂ। ਇਸ ਪ੍ਰਕਾਰ ਜੇ ਤੁਸੀਂ ਤੈਅ ਲਗਾਓਗੇ ਤਾਂ ਜੇ ਤੁਸੀਂ ਤਿੰਨ ਬੈਗਾਂ 'ਚ ਕੱਪੜੇ ਪਾਉਂਦੇ ਆ ਤਾਂ ਤੁਹਾਡੇ ਦੋ ਬੈਗਾਂ ਦੇ ਵਿੱਚ ਹੀ ਕੱਪੜੇ ਪੈਣਗੇ। ਇਸ ਪ੍ਰਕਾਰ ਆਪਾਂ ਇਹਨੂੰ ਵੀ ਪਾਕਟ ਦੇ ਵਿੱਚੋਂ ਇਨਸਰਟ ਕਰਕੇ ਬਾਹਰ ਨੂੰ ਕੱਢ ਲਵਾਂਗੇ। ਬਹੁਤ ਵਧੀਆ ਆਪਣੀ ਤੈਅ ਲੱਗ ਕੇ ਤਿਆਰ ਹੋਊਗਾ ਇਹ ਸ਼ਾਲ, ਤੇ ਬਿਲਕੁਲ ਵੀ ਇਹ ਖਿਲਰੇਗਾ ਨਹੀਂ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੱਖ ਸਕਦੇ ਹੋ।
ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਇਸੇ ਪ੍ਰਕਾਰ ਆਪਾਂ ਪੈਂਟ ਲਈ ਆ ਤੇ ਪੈਂਟ ਨੂੰ ਵੀ ਆਪਾਂ ਇਸੇ ਪ੍ਰਕਾਰ ਫੋਲਡ ਕਰ ਲਵਾਂਗੇ। ਇਸ ਪ੍ਰਕਾਰ ਫੋਲਡ ਕਰਨ ਨਾਲ ਪੈਂਟ ਦੀ ਜਿਹੜੀ ਤੈਅ ਆ ਉਹ ਬਿਲਕੁਲ ਨਹੀਂ ਖੁੱਲ੍ਹੇਗੀ। ਇੱਕ ਇੱਕ ਸਟੈਪ ਆ ਤੁਸੀਂ ਜੇਕਰ ਧਿਆਨ ਨਾਲ ਦੇਖੋਗੇ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਸ ਪ੍ਰਕਾਰ ਤੁਸੀਂ ਫੋਲਡ ਕਰਕੇ ਰੱਖ ਸਕਦੇ ਹੋ ਕੱਪੜਿਆਂ ਨੂੰ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਆਪਣੀ ਤੈਅ ਖਿਲਰੀ ਨਹੀਂ ਹੈਗੀ। ਇਸੇ ਟ੍ਰਿਕ ਦੇ ਨਾਲ ਆਪਾਂ ਇਹ ਪੈਂਟ ਦੇ ਨਾਲ ਸ਼ਰਟ ਨੂੰ ਵੀ ਰੱਖ ਸਕਦੇ ਹਾਂ ਆਪਾਂ ਫੋਲਡ ਕਰਕੇ। ਤੇ ਮੈਂ ਇੱਥੇ ਸ਼ਰਟ ਲਈ ਆ ਤੇ ਸ਼ਰਟ ਨੂੰ ਆਪਾਂ ਫੋਲਡ ਕਰਕੇ ਵਿੱਚ ਰੱਖ ਲਵਾਂਗੇ। ਜਿਹੜੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਦੇ ਨੇ ਉਹਨਾਂ ਦਾ ਦਿਲ ਤੋਂ ਧੰਨਵਾਦ ਹੈ। ਤੇ ਆਪਾਂ ਸ਼ਰਟ ਨੂੰ ਵਿੱਚ ਰੱਖ ਲਵਾਂਗੇ। ਇਸ ਤਰ੍ਹਾਂ ਪੈਂਟ ਤੇ ਸ਼ਰਟ ਇੱਕੋ ਜਗ੍ਹਾ ਇਕੱਠੀਆਂ ਪਈਆਂ ਰਹਿਣਗੀਆਂ ਤੇ ਆਪਾਂ ਨੂੰ ਲੱਭਣ ਵਿੱਚ ਆਸਾਨੀ ਹੋਵੇਗੀ। ਤੇ ਇਹਨੂੰ ਆਪਾਂ ਜਿਹੜੀ ਸਾਈਡ ਤੇ ਪਾਕਟ ਬਣੀ ਹੈ ਇਹਦੇ ਵਿੱਚ ਇਨਸਰਟ ਕਰ ਦੇਵਾਂਗੇ। ਬਹੁਤ ਹੀ ਵਧੀਆ ਤਰੀਕੇ ਨਾਲ ਆ ਜਿਹੜਾ ਆਪਣੀ ਪੈਂਟ ਤੇ ਸ਼ਰਟ ਆ ਜਿਹੜੀ ਪੈਕ ਹੋ ਗਈ ਹੈ ਇਹ। ਇਹਨੂੰ ਤੁਸੀਂ ਕਿਤੇ ਵੀ ਕੈਰੀ ਕਰਕੇ ਲੈ ਕੇ ਜਾ ਸਕਦੇ ਹੋ। ਇਹਨਾਂ ਸਾਰੇ ਆਈਡੀਆ ਵਿੱਚੋਂ ਜਿਹੜਾ ਤੁਹਾਨੂੰ ਆਈਡੀਆ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਇਸੇ ਪ੍ਰਕਾਰ ਮੈਂ ਇੱਕ ਕੈਪ ਵਾਲੀ ਕੋਟੀ ਲਈ ਆ, ਇਹਨੂੰ ਵੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਫੋਲਡ ਕਰਾਂਗੇ। ਨਾਰਮਲੀ ਆਪਾਂ ਸਾਈਡਾਂ ਤੋਂ ਫੋਲਡ ਕਰ ਲੈਣਾ ਇਹਨੂੰ। ਫਿਰ ਇਹਦੀ ਕੈਪ ਦੇ ਵਿੱਚੋਂ ਤੁਸੀਂ ਇਹਨੂੰ ਸਾਰੀ ਕੋਟੀ ਨੂੰ ਇਨਸਰਟ ਕਰ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਏਗੀ। ਇਹਦੀ ਤੈਅ ਬਿਲਕੁਲ ਨਹੀਂ ਖਿਲਰੇਗੀ, ਜਿੱਦਾਂ ਆਪਾਂ ਪੈਕ ਕਰਕੇ ਰੱਖੀ ਆਪਾਂ ਨੂੰ ਉੱਦਾਂ ਹੀ ਅਲਮਾਰੀ ਵਿੱਚ ਪਈ ਮਿਲੂਗੀ। ਇਹਦੇ ਨਾਲ ਹੀ ਆਪਾਂ ਇੱਥੇ ਗਰਮ ਸੂਟ ਲਿਆ। ਇਹਦੇ ਮੈਂ ਤੁਹਾਨੂੰ ਦੋ ਤਰੀਕੇ ਦੱਸਾਂਗੀ ਇਹਨੂੰ ਫੋਲਡ ਕਰਨ ਦੇ। ਪਹਿਲਾਂ ਇੱਥੇ ਆਪਾਂ ਪਜਾਮਾ ਲੈ ਲਿਆ ਏ। ਪਹਿਲਾਂ ਆਪਾਂ ਇਹਨੂੰ ਪਜਾਮੇ ਦੇ ਵਿੱਚ ਕਮੀਜ਼ ਨੂੰ ਫੋਲਡ ਕਰਾਂਗੇ, ਫਿਰ ਮੈਂ ਤੁਹਾਨੂੰ ਕਮੀਜ਼ ਦੇ ਵਿੱਚ ਫੋਲਡ ਕਰਨਾ ਦੱਸੂੰਗੀ ਕਿ ਕਿਸ ਤਰ੍ਹਾਂ ਆਪਾਂ ਪਜਾਮੇ ਨੂੰ ਕਮੀਜ਼ 'ਚ ਫੋਲਡ ਕਰ ਸਕਦੇ ਹਾਂ। ਗਰਮ ਕੁੜਤੇ ਦੀ ਮੈਂ ਤੈਅ ਲਗਾ ਕੇ ਪਜਾਮੇ ਦੇ ਜਿੱਥੋਂ ਆਪਾਂ ਫੋਲਡ ਕੀਤਾ ਹੈ ਉੱਥੇ ਰੱਖ ਲਵਾਂਗੇ। ਇੱਕ ਇੱਕ ਤਰੀਕਾ ਮੈਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਹੀ ਦੱਸਿਆ ਹੈ। ਬਹੁਤ ਸੌਖੇ ਤਰੀਕੇ ਨਾਲ ਸਾਰੇ ਕੱਪੜੇ ਆਪਣੇ ਫੋਲਡ ਹੋ ਜਾਣਗੇ ਇੱਦਾਂ ਹੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਖੇ ਤਰੀਕੇ ਨਾਲ ਫੋਲਡ ਹੋ ਗਿਆ ਇਹ। ਇੱਕੋ ਹੀ ਜਗ੍ਹਾ ਤੇ ਆਪਾਂ ਨੂੰ ਸਾਰੇ ਕੱਪੜੇ ਮਿਲ ਜਾਣਗੇ। ਹੁਣ ਆਪਾਂ ਇਸ ਤਹਿ ਨੂੰ ਖੋਲ੍ਹ ਲਵਾਂਗੇ ਤੇ ਸ਼ਰਟ ਗਰਮ ਕੁੜਤੇ ਦੀ ਆਪਾਂ ਤਹਿ ਲਗਾਵਾਂਗੇ। ਗਰਮ ਕੁੜਤੇ ਦੀ ਆਪਾਂ ਨੀਚੋਂ ਪੱਲਿਆਂ ਕੋਲੋਂ ਤਹਿ ਲਗਾ ਲੈਣੀ ਆ। ਇਹਨੂੰ ਵਿੱਚ ਨੂੰ ਆਪਾਂ ਫੋਲਡ ਕਰ ਦੇਣਾ ਹੈ ਇੱਕ ਇੱਕ ਗਿੱਠ ਦੀ ਜਗ੍ਹਾ ਛੱਡ ਕੇ, ਤੇ ਨਾਰਮਲ ਤਰੀਕੇ ਨਾਲ ਇਹਨੂੰ ਆਪਾਂ ਤਹਿ ਲਗਾ ਲਵਾਂਗੇ ਸਾਈਡਾਂ ਤੋਂ। ਤੇ ਪਜਾਮੇ ਦੀ ਤਹਿ ਲਗਾ ਕੇ ਆਪਾਂ ਇਹਨੂੰ ਵਿੱਚ ਰੱਖ ਲਵਾਂਗੇ ਕੁੜਤੇ ਦੇ। ਤੁਸੀਂ ਵੀ ਇਸੇ ਪ੍ਰਕਾਰ ਸਟੋਲ ਵਾਲੇ ਸੂਟ ਨੇ ਜਿਹੜੇ, ਜਾਂ ਪਜਾਮਿਆਂ ਵਾਲੇ ਸੂਟ ਨੇ, ਜਾਂ ਕੋਟੀਆਂ ਨੇ, ਜਾਂ ਫਿਰ ਤੁਹਾਡੀਆਂ ਹੁੱਡੀ ਵਾਲੀਆਂ ਕੋਟੀਆਂ ਨੇ, ਇਸੇ ਪ੍ਰਕਾਰ ਤੁਸੀਂ ਉਹਨਾਂ ਨੂੰ ਰੱਖ ਸਕਦੇ ਹੋ ਤਹਿ ਲਗਾ ਕੇ। ਬਿਲਕੁਲ ਵੀ ਤਹਿ ਆਪਣੀ ਖਿਲਰੇਗੀ ਨਹੀਂ ਤੇ ਸਾਰੀਆਂ ਚੀਜ਼ਾਂ ਆਪਾਂ ਨੂੰ ਇੱਕੋ ਹੀ ਜਗ੍ਹਾ ਦੇ ਉੱਤੇ ਪਈਆਂ ਮਿਲ ਜਾਣਗੀਆਂ। ਇੱਦਾਂ ਜਿਹੜੀ ਆਪਾਂ ਇਹਦੇ ਸੂਟ ਵਿੱਚ ਪੋਕਟ ਬਣਾਈ ਸੀ ਇੱਕ ਗਿੱਠ ਦੀ ਜਗ੍ਹਾ ਛੱਡ ਕੇ, ਤਾਂ ਆਪਾਂ ਉਹਨੂੰ ਵਿੱਚੋਂ ਇਹਦੇ ਸਾਰੇ ਨੂੰ ਇਨਸਰਟ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਇਹਦੀ ਤਹਿ ਵੱਜ ਗਈ ਹੈ ਤੇ ਇਹ ਬਿਲਕੁਲ ਵੀ ਵਿੱਚੋਂ ਕੋਈ ਵੀ ਚੀਜ਼ ਖਿਲਰੇਗੀ ਨਹੀਂ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।